ਅੰਮ੍ਰਿਤਸਰ ਦਾ ਗੋਲਡਨ ਗੇਟ ਧੁੰਦ ਕਾਰਨ ਨਹੀਂ ਦਿਖ ਰਿਹਾ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਆਪਣੀਆਂ ਗੱਡੀਆਂ ਦੀਆਂ ਲਾਈਟਾਂ ਔਨ ਕਰਕੇ ਰੱਖਣ ਕਿ ਹਾਦਸੇ ਬਹੁਤ ਵਾਪਰ ਰਹੇ, ਪਰ ਧੁੰਦ ਦੀ ਚਿੱਟੀ ਚਾਦਰ ਵਿਛਦੀ ਨਜ਼ਰ ਆ ਰਹੀ ਆ। ਆ ਦੇਖ ਸਕਦੇ ਹੋ ਕਿ ਸਾਈਨ ਬੋਰਡ ਵੀ ਜਿਹੜੇ ਲੱਗੇ ਸਰਕਾਰ ਦੇ ਵੱਲੋਂ, ਉਹ ਵੀ ਦਿਖਦੇ ਨਹੀਂ ਨਜ਼ਰ ਆ ਰਹੇ ਤੇ ਆਹ ਧੁੰਦ ਦੀ ਚਿੱਟੀ ਚਾਦਰ ਵਿਛਦੀ ਨਜ਼ਰ ਆ ਰਹੀ ਹੈ। ਕੜਾਕੇ ਦੀ ਠੰਡ, ਜਿਹੜਾ ਕਿ ਉੱਤਰੀ ਭਾਰਤ ਦੇ ਵਿੱਚ ਠੰਡ ਨੇ ਰਿਕਾਰਡ ਤੋੜ ਦਿੱਤਾ ਗਿਆ। ਇਹ ਗੋਲਡਨ ਗੇਟ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਲੋਕਾਂ ਨੂੰ ਬਾਰ-ਬਾਰ ਇਹੀ ਅਪੀਲ ਕਰਦੇ ਹਾਂ ਕਿ ਆਪਣੀ ਗੱਡੀ ਦੀਆਂ ਲਾਈਟਾਂ ਔਨ ਕਰਕੇ ਰੱਖੋ, ਸ਼ੀਸ਼ਾ ਬਾਰ-ਬਾਰ ਸਾਫ਼ ਕਰੋ, ਕਿਉਂਕਿ ਹਾਦਸੇ ਬਹੁਤ ਵੱਡੇ ਵਾਪਰ ਰਹੇ ਨੇ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਧੁੰਦ ਕਿੱਦਾਂ ਪਈ ਹੋਈ ਹੈ। ਹਜੇ ਸਮਾਂ ਭਾਵੇਂ ਛੇ ਵਜੇ ਦਾ ਹੋਇਆ, ਪਰ ਧੁੰਦ ਦੀ ਚਿੱਟੀ ਚਾਦਰ ਵਿਛਦੀ ਨਜ਼ਰ ਆ ਰਹੀ ਆ ਤੇ ਜਿਹੜੇ ਮੋਟਰਸਾਈਕਲਾਂ ਤੇ ਜਾਣ ਵਾਲੇ ਵੀਰ ਨੇ, ਉਹਨਾਂ ਵਾਸਤੇ ਮੁਸ਼ਕਲ ਆ ਤੇ ਕਾਰੋਬਾਰੀਆਂ ਦੇ ਉੱਪਰ ਕਾਫੀ ਅਸਰ ਇਸ ਦਾ ਪੈਂਦਾ ਹੋਇਆ ਨਜ਼ਰ ਆ ਰਿਹਾ। ਆਹ ਦੇਖ ਸਕਦੇ ਹੋ ਕਿ ਧੁੰਦ ਕਿੱਦਾਂ ਵਿਛੀ ਹੋਈ ਹੈ ਤੇ ਲੋਕ ਡਰੇ ਹੋਏ ਨੇ ਕਿਉਂਕਿ ਕਈ ਹਾਦਸੇ ਵਾਪਰਦੇ ਨੇ। ਅੰਮ੍ਰਿਤਸਰ ਤੋਂ ਇਹ ਗੋਲਡਨ ਗੇਟ ਤੋਂ ਜਾਣ ਵਾਲਾ ਰਸਤਾ ਅੰਮ੍ਰਿਤਸਰ ਦਾ, ਜਿੱਥੇ ਕਿ ਲੋਕਾਂ ਦੀ ਆਸਥਾ ਹਰਿਮੰਦਰ ਸਾਹਿਬ ਨਾਲ ਬਹੁਤ ਜੁੜੀ ਆ, ਪਰ ਧੁੰਦ ਵੀ ਕਾਫੀ ਪੈ ਚੁੱਕੀ ਆ। ਆ ਦੇਖ ਸਕਦੇ ਹੋ, ਕੁਛ ਦਿਖਣ ਦਿੰਦੀ ਆ, ਪਰ ਆਪਣੀ ਗੱਡੀ ਦੀਆਂ ਲਾਈਟਾਂ ਔਨ ਕਰਕੇ ਰੱਖੋ, ਅਸੀਂ ਇਹੀ ਅਪੀਲ ਕਰਦੇ ਹਾਂ ਬਾਰ-ਬਾਰ। ਆ ਦੇਖ ਸਕਦੇ ਹੋ ਕਿ ਦੁਕਾਨਦਾਰ ਵਿਹਲੇ ਬੈਠੇ ਹੋਏ ਨੇ ਤੇ ਧੁੰਦ ਦਾ ਕਹਿਰ ਹੈ ਜਿਹੜਾ ਵਾਧਾ ਨਜ਼ਰ ਆ ਗਿਆ। ਉੱਤਰੀ ਭਾਰਤ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਧੁੰਦ ਪੈਂਦੀ ਨਜ਼ਰ ਆ ਰਹੀ ਹੈ ਤੇ ਇਸ ਧੁੰਦ ਦੇ ਕਰਕੇ ਕਈ ਹਾਦਸੇ ਵਾਪਰ ਚੁੱਕੇ ਨੇ। ਆ ਦੇਖ ਸਕਦੇ ਹੋ, ਕੁਛ ਵੀ ਨਹੀਂ ਦਿਖ ਰਿਹਾ, ਇੰਨੀ ਧੁੰਦ ਦਾ ਕਹਿਰ।